ਲੋਕ ਸਭਾ ਚੋਣਾਂ ਦੇ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਪੰਜ ਪਿੰਡਾਂ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ ਤੇ ਨਾਲ ਦੀ ਨਾਲ ਕਹਿ ਦਿੱਤਾ ਕਿ ਕੋਈ ਵੀ ਪਾਰਟੀ ਦਾ ਕੋਈ ਵੀ ਉਮੀਦਵਾਰ ਸਾਡੇ ਪੰਜ ਪਿੰਡਾਂ ਦੇ ਵਿੱਚ ਐਂਟਰ ਨਾ ਕਰੇ, ਵੜਨ ਦੀ ਕੋਸ਼ਿਸ਼ ਨਾ ਕਰੇ। ਪੰਚਾਇਤਾਂ ਨੇ ਫੈਸਲਾ ਕਰ ਲਿਆ ਤੇ ਨਾਲ ਹੀ ਪਿੰਡਾਂ ਦੇ ਵਿੱਚ ਨੋਟਿਸ ਬੋਰਡ ਵੀ ਚਪਕਾਉਣੇ ਸ਼ੁਰੂ ਕਰ ਦਿੱਤੇ ਨੇ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸੇ ਪੰਜ ਪਿੰਡਾਂ ਦੇ ਵਸਨੀਕਾਂ ਵੱਲੋਂ ਚੋਣਾਂ ਦਾ ਬਾਈਕਾਟ ਤੇ ਪੋਲੀਟੀਕਲ ਪਾਰਟੀਆਂ ਵਾਸਤੇ ਸਿਰਦਰਦੀ ਸ਼ੁਰੂ ਹੋ ਚੁੱਕੀ ਆ ਕਿ ਮਸਲਾ ਪੰਜ ਪਿੰਡਾਂ ਦਾ ਤੇ ਇਹਨਾਂ ਪਿੰਡਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੋਟਾਂ ਨੇ। ਕਿਉਂ ਬਾਈਕਾਟ ਕੀਤਾ? ਅਸਲ ਦੇ ਵਿੱਚ ਕਿ ਸਰਕਾਰਾਂ ਨੇ ਪੁੱਛਿਆ ਹੀ ਨਹੀਂ। ਪੋਲੀਟੀਕਲ ਪਾਰਟੀਆਂ ਦੀਆਂ ਸਰਕਾਰਾਂ ਬਣੀਆਂ, ਸਮੇਂ-ਸਮੇਂ ਤੇ ਹਕੂਮਤਾਂ ਬਣੀਆਂ, ਲੇਕਿਨ ਇਹਨਾਂ ਦੇ ਦਿਨ ਚੰਗੇ ਨਹੀਂ ਆਏ। ਇਹਨਾਂ ਵਾਸਤੇ ਪਿੰਡ ਰੰਗਲੇ ਨਹੀਂ ਬਣੇ ਤੇ ਇਸੇ ਦੁੱਖ ਕਾਰਨ ਇਹਨਾਂ ਪਿੰਡਾਂ ਨੇ ਹੁਣ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਤੇ ਨਾਲ ਹੀ ਪਿੰਡਾਂ ਵਿੱਚ ਬੋਰਡ ਲਗਾ ਕੇ ਸਿਆਸੀ ਆਗੂਆਂ ਤੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਦਾਖਲ ਨਾ ਹੋਣ ਦਾ ਵੀ ਐਲਾਨ ਕਰ ਦਿੱਤਾ। ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸੇ ਬਲਾਕ ਮਾਜਰੀ ਦੇ ਪੰਜ ਪਿੰਡਾਂ ਦੇ ਲੋਕਾਂ ਨੇ ਲੋਕ ਸਭਾ ਚੋਣਾਂ 2024 ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ। ਬਾਈਕਾਟ ਦੇ ਬੋਰਡ ਵੀ ਪਿੰਡਾਂ ਵਿੱਚ ਲਗਾ ਦਿੱਤੇ ਨੇ। ਪਿੰਡਾਂ ਦੇ ਵਸਨੀਕਾਂ ਨੇ ਸਿਆਸੀ ਆਗੂਆਂ ਤੇ ਉਹਨਾਂ ਵੱਲੋਂ ਚੋਣਾਂ ਲੜ ਰਹੇ ਉਮੀਦਵਾਰਾਂ ਨੂੰ ਵੀ ਪਿੰਡਾਂ ਵਿੱਚ ਨਾ ਵੜਨ ਦਾ ਇਹ ਕਹਿ ਦਿੱਤਾ ਕਿ ਨਾ ਵੜਿਓ ਤੇ ਚੰਗੇ ਰਹੋਗੇ ਤੇ ਇਸ ਦੇ ਬਾਅਦ ਫਿਰ ਆਪਣੀ ਜ਼ਿੰਮੇਵਾਰੀ ਖੁਦ ਦੀ ਹੋਏਗੀ। ਸਿਆਸੀ ਆਗੂਆਂ, ਪਾਰਟੀਆਂ ਤੇ ਸਰਕਾਰਾਂ ਦੇ ਲਾਰਿਆਂ ਤੋਂ ਅੱਕੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸੇ ਪੰਜ ਪਿੰਡ, ਜਿਨ੍ਹਾਂ ਦੇ ਵਿੱਚ ਬਕਿੰਡੀ, ਕਸੌਲੀ, ਕਰੌਦਿਆ, ਵਾਲਾਗੂੜਾ ਅਤੇ ਮਾਜਰੀ ਦਾ ਇਕੱਠ ਹੋਇਆ ਅਤੇ ਇਹਨਾਂ ਪੰਜੇ ਪਿੰਡਾਂ ਦੇ ਲੋਕਾਂ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ। ਇਹਨਾਂ ਪਿੰਡਾਂ ਦੇ ਵਸਨੀਕਾਂ, ਜਿਨ੍ਹਾਂ ਵਿੱਚ ਬੁੱਧਰਾਮ, ਭਾਗਚੰਦ, ਅਵਤਾਰ ਸਿੰਘ, ਪ੍ਰੀਤੋ ਦੇਵੀ ਅਤੇ ਹੋਰਨਾਂ ਨੇ ਦੱਸਿਆ ਕਿ ਕਿਸੇ ਵੀ ਸਰਕਾਰ ਅਤੇ ਪਾਰਟੀ ਨੇ ਪਹਾੜੀਆਂ ਵਿੱਚ ਵਸੇ ਉਹਨਾਂ ਦੇ ਪਿੰਡਾਂ ਦੀ ਸਾਰ ਤੱਕ ਨਹੀਂ ਲਈ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡਾ ਮਸਲਾ ਉਹਨਾਂ ਦੀਆਂ ਜ਼ਮੀਨਾਂ ਦਾ ਹੈ। ਉਹਨਾਂ ਦੱਸਿਆ ਕਿ ਜਿਹੜੀਆਂ ਜ਼ਮੀਨਾਂ ਉਹ ਸਦੀਆਂ ਤੋਂ ਵਾਹੁੰਦੇ ਆ ਰਹੇ ਨੇ, ਉਹਨਾਂ ਦੇ ਇੰਤਕਾਲ ਤੋੜ ਦਿੱਤੇ ਗਏ ਨੇ ਅਤੇ ਜੰਗਲ ਵਿੱਚ ਉਹਨਾਂ ਦੇ ਹਿੱਸੇ ਦੀ ਜ਼ਮੀਨ ਦਾ ਇੰਤਕਾਲ ਵੀ ਪੰਚਾਇਤਾਂ ਦੇ ਨਾਮ ਕਰ ਦਿੱਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਕੋਲੋਂ ਜ਼ਮੀਨਾਂ ਨਹੀਂ ਖੋਹੀਆਂ ਗਈਆਂ, ਸਗੋਂ ਰੋਜੀ ਰੋਟੀ ਵੀ ਖੋਹ ਲਈ ਗਈ ਹੈ, ਕਿਉਂਕਿ ਇਹਨਾਂ ਜ਼ਮੀਨਾਂ ਤੇ ਕਈ ਪੁਸ਼ਤਾਂ ਤੋਂ ਉਹਨਾਂ ਦਾ ਗੁਜ਼ਾਰਾ ਚੱਲਦਾ ਆ ਰਿਹਾ ਸੀ। ਪਿੰਡਾਂ ਦੇ ਵਸਨੀਕਾਂ ਨੇ ਦੱਸਿਆ ਕਿ ਪਹਾੜੀ ਖੇਤਰ ਵਿੱਚ ਪੈਂਦੀ ਨਦੀ ਤੇ ਜਿਨ੍ਹਾਂ ਪੁਲਾਂ ਦਾ ਬਣਨਾ ਜ਼ਰੂਰੀ ਸੀ, ਉਹ ਪੁਲ ਹਾਲੇ ਤੱਕ ਸਰਕਾਰ ਵੱਲੋਂ ਬਣਾਏ ਹੀ ਨਹੀਂ ਗਏ। ਇਲਾਕਾ ਵਾਸੀਆਂ ਨੇ ਦੱਸਿਆ ਕਿ ਰਸੂਖਦਾਰਾਂ ਦੇ ਫਾਰਮ ਹਾਊਸ ਤੱਕ ਤਾਂ ਸੜਕਾਂ ਬਣ ਚੁੱਕੀਆਂ ਨੇ, ਪਰ ਉਹਨਾਂ ਦੇ ਪਿੰਡਾਂ ਨੂੰ ਸੜਕਾਂ ਦੀ ਸਹੂਲਤ ਮੌਕੇ ਦੀਆਂ ਸਰਕਾਰਾਂ ਨੇ ਦਿੱਤੀ ਨਹੀਂ। ਪਿੰਡਾਂ ਦੇ ਵਸਨੀਕਾਂ ਨੇ ਇਹ ਵੀ ਦੱਸਿਆ ਕਿ ਸਿੱਖਿਆ, ਸਿਹਤ, ਆਵਾਜਾਈ, ਸਿੰਚਾਈ ਅਤੇ ਪੀਣ ਵਾਲੇ ਪਾਣੀ ਸਮੇਤ ਹੋਰ ਸਹੂਲਤਾਂ ਦੀ ਵੀ ਵੱਡੀ ਘਾਟ ਹੈ। ਕੁਰਾਲੀ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਮੇਹਰ ਸਿੰਘ ਹੋਣਾਂ ਦੀ ਰਿਪੋਰਟ ਇਹ ਵੀ ਦੱਸਦੀ ਹੈ ਕਿ ਪਿੰਡਾਂ ਦੇ ਵਸਨੀਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਭਾਵੇਂ ਚੰਡੀਗੜ੍ਹ ਦੀ ਜੂਹ ਵਿੱਚ ਵਸੇ ਹੋਏ ਹਨ, ਪਰ ਆਗੂ ਤੇ ਪਾਰਟੀਆਂ ਨੂੰ ਉਹਨਾਂ ਨੂੰ ਕਦੇ ਵੀ ਪਿੰਡਾਂ ਦੀ ਯਾਦ ਨਹੀਂ ਆਈ। ਲੇਕਿਨ ਹੁਣ ਜਦ ਲੋਕ ਸਭਾ ਚੋਣਾਂ ਨੇ ਤੇ ਸਾਡੇ ਪਿੰਡਾਂ ਦੀ ਯਾਦ ਆਈ। ਮਤਲਬ ਇਹਨਾਂ ਲੋਕਾਂ ਨੂੰ, ਸਰਕਾਰਾਂ ਨੂੰ ਸਿਰਫ ਵੋਟਾਂ ਵੇਲੇ, ਚੋਣਾਂ ਵੇਲੇ ਹੀ ਸਾਡੀ ਯਾਦ ਆਉਂਦੀ ਆ। ਉਹਨਾਂ ਇਹ ਵੀ ਕਿਹਾ ਕਿ ਹੁਣ ਚੋਣਾਂ ਵੇਲੇ ਉਹ ਆਗੂਆਂ ਤੇ ਪਾਰਟੀਆਂ ਨੂੰ ਪਿੰਡ ਵਿੱਚ ਦਾਖਲ ਨਹੀਂ ਹੋਣ ਦੇਣਗੇ ਤੇ ਇਲਾਕਾ ਵਾਸੀਆਂ ਨੇ ਸਰਕਾਰ ਤੋਂ ਇਹਨਾਂ ਪਿੰਡਾਂ ਦੀ ਸਾਰ ਲੈਣ ਦੀ ਵੀ ਮੰਗ ਕੀਤੀ ਆ ਕਿ ਜੇ ਸਾਰ ਲਓਗੇ ਤੇ ਪਿੰਡ 'ਚ ਦਾਖਲਾ ਹੈ, ਨਹੀਂ ਤੇ ਫਿਰ ਪਿੰਡ 'ਚ ਨਾ ਵੜਿਓ। ਤੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸੇ ਪੰਜ ਪਿੰਡਾਂ ਦੇ ਵਸਨੀਕਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਕਿ ਸਾਡੇ ਕੋਲ ਹੋਰ ਕੋਈ ਅਜਿਹੇ ਸਰਕਾਰੀ ਸਿਸਟਮ ਦੇ ਨਾਲ ਲੜਨ ਦਾ ਕੋਈ ਹਥਿਆਰ ਨਹੀਂ ਆ, ਸਿਰਫ ਇੱਕ ਹੈ ਕਿ ਸਾਡੇ ਕੋਲ ਸਾਡੀ ਵੋਟ ਹੈ ਤੇ ਵੋਟ ਦਾ ਮੁੱਲ ਐਤਕੀਂ ਅਸੀਂ ਲੈ ਕੇ ਰਵਾਂਗੇ, ਕਿਉਂਕਿ ਇਹਨਾਂ ਲੋਕਾਂ ਨੇ, ਇਹਨਾਂ ਸਰਕਾਰਾਂ ਨੇ ਕਦੀ ਇਹਨਾਂ ਪਿੰਡਾਂ ਦੀ ਸਾਰ ਹੀ ਨਹੀਂ ਲਈ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ 10 ਸਾਲ ਨਿਕਲ ਗਏ, ਕਾਂਗਰਸ ਪਾਰਟੀ ਦੇ 5 ਸਾਲ ਨਿਕਲ ਗਏ, aam aadmi party ਦੇ 2.25 ਸਾਲ ਹੋ ਚੁੱਕੇ ਨੇ, ਲੇਕਿਨ ਫਿਲਹਾਲ ਸਾਡੇ ਪਿੰਡ ਦੀ ਸਥਿਤੀ ਜਿਉਂ ਦੀ ਤਿਉਂ ਆ। ਕਦੇ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਹੀ ਨਹੀਂ, ਸੜਕਾਂ ਨਹੀਂ ਬਣੀਆਂ, ਸਕੂਲ ਨਹੀਂ ਆ, ਸਿੱਖਿਆ ਨਹੀਂ ਆ, ਸਿੰਚਾਈ ਨਹੀਂ ਆ, ਪੀਣ ਵਾਲਾ ਪਾਣੀ ਨਹੀਂ ਆ, ਤੇ ਉਲਟਾ ਸਾਡਾ ਰੋਜੀ ਰੋਟੀ ਦਾ ਕਿੱਤਾ ਵੀ ਖੋਹਿਆ ਜਾ ਰਿਹਾ। ਜੋ ਅਸੀਂ ਪੁਸ਼ਤਾਂ ਤੋਂ ਜ਼ਮੀਨ ਵਾਹੁੰਦੇ ਆ ਰਹੇ ਸੀ, ਆਪਣੇ ਘਰ ਦਾ ਗੁਜ਼ਾਰਾ ਚੱਲਦਾ ਸੀ, ਉਹ ਵੀ ਸਰਕਾਰ ਨੇ ਹੁਣ ਡਾਕਾ ਮਾਰ ਲਿਆ। ਵੱਡੇ ਵੱਡੇ ਲੋਕ ਨੇ, ਉਹਨਾਂ ਵਿੱਚ ਅਫਸਰ ਨੇ, ਉਹਨਾਂ ਵਿੱਚ ਸਿਆਸੀ ਲੀਡਰ ਨੇ, ਜਿਨ੍ਹਾਂ ਦੇ ਸਾਡੇ ਏਰੀਏ ਦੇ ਵਿੱਚ ਫਾਰਮ ਹਾਊਸ ਬਣੇ ਨੇ। ਉੱਥੋਂ ਤੱਕ ਤੇ ਸਰਕਾਰਾਂ ਸੜਕਾਂ ਬਣਾ ਦਿੰਦੀ ਆ, ਲੇਕਿਨ ਉਸ ਤੋਂ ਬਾਅਦ ਕੱਚੇ ਰਾਹ, ਟੁੱਟੇ ਰਾਹ, ਕੱਚੀਆਂ ਪਗਡੰਡੀਆਂ ਤੇ ਅਸੀਂ ਉੱਥੇ ਦੇ ਉੱਥੇ। ਤੇ ਇਸੇ ਕਰਕੇ ਸਾਨੂੰ ਮਜਬੂਰੀ ਵਸ ਇਹ ਫੈਸਲਾ ਕਰਨਾ ਪਿਆ ਕਿ ਸਾਡਾ ਇਹਨਾਂ ਚੋਣਾਂ ਦੇ ਵਿੱਚ ਬਾਈਕਾਟ। ਹੁਣ ਸਵਾਲ ਹੈ ਕਿ ਸਰਕਾਰ, ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰੀ ਪ੍ਰਸ਼ਾਸਨਿਕ ਤੌਰ ਤੇ ਕੀ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਕੋਈ ਗੱਲਬਾਤ ਕਰੇਗਾ ਕਿ ਵੋਟਾਂ ਪਾਓ, ਵੋਟਾਂ ਪੈਣ ਤੋਂ ਬਾਅਦ ਤੁਹਾਡੇ ਜਿਹੜੇ ਮਸਲੇ ਨੇ ਉਹ ਪਹਿਲ ਦੇ ਆਧਾਰ ਤੇ ਹੋ ਜਾਣਗੇ? ਲੇਕਿਨ ਸਵਾਲ ਇਸ ਇਲਾਕੇ ਦੇ ਐਮਐਲਏ, ਇਸ ਇਲਾਕੇ ਦੇ ਮੰਤਰੀ, ਇੱਥੋਂ ਦੇ ਅਫਸਰ, ਉਹ ਆਖਰ ਕੀ ਕਰਦੇ ਰਹੇ ਨੇ? ਇਸ ਕਰਕੇ ਲੋਕਾਂ ਨੇ ਹੋਰ ਤੇ ਕੋਈ ਚਾਰਾ ਨਹੀਂ ਹੈ। ਪੋਲੀਟੀਕਲ ਪਾਰਟੀਆਂ ਨੂੰ, ਉਮੀਦਵਾਰਾਂ ਨੂੰ ਤੇ ਸਰਕਾਰ ਨੂੰ ਸਬਕ ਸਿਖਾਉਣ ਦਾ ਇੱਕੋ ਰਾਹ ਕਿ ਸਾਡਾ ਚੋਣਾਂ ਦੇ ਵਿੱਚ ਬਾਈਕਾਟ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।